ਅੱਜ بڑا ਭਾਗਾ ਵਾਲਾ ਤੇ ਕਰਮਾ ਵਾਲਾ ਦਿਨ ਤੇ ਅੱਜ ਤੁਸੀਂ ਸਾਬਤ ਕਰਤਾ ਕਿ ਸਾਬ ਸ੍ਰੀ ਕਾਂਛੀ RAM ਜੀ ਕਿਤੇ ਨਹੀਂ ਗਏ ਉਹ ਪੰਜਾਬ ਦੀ ਧਰਤੀ ਤੇ ਸਾਡੇ ਵਿੱਚ ਨੇ ਸਤਿਕਾਰਯੋਗ ਸਾਥੀਓ ਅੱਜ ਇਹ ਇਕੱਠ ਨੇ ਵਾਰਸ਼ ਦੇ ਵਿੱਚ ਕੋਈ ਬਰਕਰ ਕੋਈ ਅਹੁਦੇਦਾਰ ਉੱਠ ਕੇ ਨਹੀਂ ਜਾ ਰਿਹਾ ਮੀਂਹ ਦੇ ਵਿੱਚ ਬੈਠੇ ਆ ਮੈਂ ਕਹਿਣਾ ਅੱਜ ਉਹ ਇਤਿਹਾਸਿਕ ਦਿਨ ਕੌਮ ਦੇ ਰਹਿਬਰ ਸਾਬ ਸ੍ਰੀ ਕਾਂਛੀ RAM ਜੀ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਸਾਰੀ ਜ਼ਿੰਦਗੀ ਸਾਡੇ ਲਈ ਲਾਈ ਤੇ ਸਾਨੂੰ ਸੁੱਤਿਆਂ ਨੂੰ ਜਗਾਉਂਦੇ ਰਹੇ ਸਾਬ श्री ਕਾਂਚੀ ਰਾਮ ਜੀ ਇੱਕ ਗੱਲ ਕਿਹਾ ਕਰਦੇ ਸੇ ਮੇਰੇ ਸਮਾਜ ਨੂੰ ਕਿ ਪਹਿਲਾਂ ਤੁਸੀਂ ਬੰਦੇ ਬਣ ਜਾਓ ਉਹ ਦੁਸ਼ਮਣ ਨੂੰ ਮੈਂ 2 ਮਿੰਟਾਂ ਚ ਬੰਦੇ ਦਾ ਪੁੱਤ ਬਣਾ ਦਾਂਗਾ ਉਹਦਾ ਇੱਕ ਇੱਕ ਬੋਲ ਉਸ ਮਹਾਨ ਮਨੁੱਖ ਦਾ ਸਾਡੇ ਕੰਨਾਂ ਦੇ ਵਿੱਚ ਗੂੰਜਦਾ ਰਹਿੰਦਾ ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਭੈਣ ਕੁਮਾਰੀ ਮਾਇਆਬਤੀ ਨੇ ਮਾਨਯੋਗ ਰੰਧੀਰ ਸਿੰਘ ਬਹਿਣੀ ਬਾਲ ਜੀ ਨੂੰ ਨੈਸ਼ਨਲ ਕੋਆਰਡੀਨੇਟਰ ਬਣਾ ਕੇ ਸਾਡੇ ਵਿੱਚ ਭੇਜਿਆ ਅਸੀਂ ਭੈਣ ਕੁਮਾਰੀ ਮਾਇਆਬਤੀ ਦਾ ਧੰਨਵਾਦ ਕਰਦੇ ਆ ਉਹਨਾਂ ਨਾਲ ਨੌਜਵਾਨ ਆਗੂ ਸਾਡੇ ਬਿਪਲ ਕੁਮਾਰ ਜੀ ਉਹ ਵੀ ਪੰਜਾਬ ਦੇ ਇਨਚਾਰਜ ਤੇ ਸਾਡੇ ਸੂਬੇ ਦੇ ਪ੍ਰਧਾਨ ਜੇ ਅੱਜ ਇਹ ਰੈਲੀ ਨੂੰ ਸਫਲ ਕਰਨ ਦਾ ਸਿਹਰਾ ਕਿਸੇ ਨੂੰ ਜਾਂਦਾ ਤਾਂ ਉਹ ਸਾਡੇ ਸੂਬੇ ਦੇ ਜਰਨੈਲ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਦੀ ਪੂਰੀ ਲੀਡਰਸ਼ਿਪ ਬਹੁਜਨ ਸਮਾਜ ਪਾਰਟੀ ਨੂੰ ਜਾਂਦਾ ਮੈਂ ਸਾਬ ਸ੍ਰੀ ਕਾਂਚੀ ਰਾਮ ਦੇ ਜਨਮ ਦਿਨ ਦੀ ਸਾਰਿਆਂ ਨੂੰ ਵਧਾਈ ਦਿਨਾ ਵੱਖ-ਵੱਖ ਚੈਨਲ ਕਵਰਿੰਗ ਕਰਨ ਲੱਗੇ ਹੋਏ ਨੇ ਸਾਰਿਆਂ ਦਾ ਧੰਨਵਾਦ ਬਾਣੀ ਲਿਖਣ ਦੀ ਲੋੜ ਕਿਉਂ ਪਈ ਚੈਨਲ ਸਵੇਰ ਤੋਂ ਲੱਗਿਆ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਮੈਂ ਸਮੇਂ ਦੀ ਨਿਯਾਗਤ ਨੂੰ ਸਮਝਦਾ ਹੋਇਆ ਤੁਹਾਨੂੰ ਇਹ ਅਪੀਲ ਕਰਾਂਗਾ ਕਿ ਸਾਬ ಶ್ರೀ ਕਾਂਚੀ ਰਾਮ ਦਾ ਸੁਪਨਾ ਸੀ ਤੇ ਅਸੀਂ ਉਹ 27 ਦੇ ਵਿੱਚ ਪੂਰਾ ਕਰੀਏ ਆ ਇੱਥੋਂ ਦੇ ਇੱਕ ਦੋ ਲੋਕ ਕਹਿ ਰਹੇ ਸੀ ਕਿ ਭਾਜਪਾ ਸਮਾਜ ਪਾਰਟੀ ਹੁਣ ਸਮਾਪਤ ਹੋ ਗਈ ਅੱਜ ਉਹਨਾਂ ਦੀ ਹਿੱਕ ਤੋਂ ਇੱਕ ਲਗੜਿਆ ਭੋਜਨ ਸਮਾਜ ਪਾਰਟੀ ਨੇ ਮੈਂ ਇੱਕ ਗੱਲ ਕਹਿ ਸਕਦਾ ਪਾਰਟੀ ਜਿੰਦਾਬਾਦ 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 ਉਹ ਆ ਛੋਟੀਆਂ ਛੋਟੀਆਂ ਚੇਰਮੈਨੀਆਂ ਆਈਆਂ ਲੈ ਕੇ ਗੱਲਾਂ ਮਾਰਦੇ ਫਿਰਦੇ ਹੋ ਸਾਡੇ ਬੁੜੇ ਸਾਹਿਬ ਸ਼੍ਰੀ ਕਾਂਚੀਰਾਮ ਨੇ ਰਾਸ਼ਟਰਪਤੀ ਦੇ ਪਦ ਨੂੰ ਢੱਡ ਮਾਰੀ ਸੀ ਸਤਿਕਾਰਯੋਗ ਸਾਥੀਓ ਸਾਨੂੰ ਸਾਰਿਆਂ ਨੂੰ ਪਤਾ ਸਾਹਿਬ ਸ਼੍ਰੀ ਕਾਂਚੀਰਾਮ ਨੇ ਕਿਹਾ ਸੀ ਕਿ ਆਟਲਜੀ ਬੈਠੇ ਹਨ ਲੋਕਸਵਾਰੇ ਵਿੱਚ ਇਹ ਰਾਤ ਮੇਰੇ ਕੋਲੇ ਆਏ ਸੀ ਮੈਨੂੰ ਕਹਰੇ ਸੀ ਕਿ ਤੋਨੂੰ ਰਾਸ਼ਟਰਪਤੀ ਬਣਾਉਣਾ ਤੇ ਜੇ ਮੈਂ ਰਾਸ਼ਟਰਪਤੀ ਬਣ ਗਿਆ ਤਾਂ ਮਹਿਲਾਂ ਦੇ ਵਿੱਚ ਬੰਦ ਹੋ ਕੇ ਮੈਂ ਆਪਣੇ ਸਮਾਜ ਦੀ ਗੱਲ ਚੱਕਰੋ ਦਬ ਜਾਵਾਂਗਾ ਮੇਰੀ ਆਵਾਜ਼ ਦਬਾਉਣ ਦਾ ਯਤਨ ਕੀਤਾ ਜਾ ਰਿਹਾ ਸੀ ਮੈਂ ਰਾਸ਼ਟਰਪਤੀ ਦੇ ਪਦ ਨੂੰ ਢੁੱਡ ਮਾਰ ਕੇ ਮੈਂ ਸਮਾਜ ਦੇ ਨਾਲ ਖੜਿਆ ਹਾਂ ਸਤਿਕਾਰਯੋਗ ਸਾਥੀਓ ਉਸ ਦਿਵਰ ਦਾ ਸੀ ਅੱਜ ਜਨਮ ਦਿਨ ਮਨਾਉਣਾ ਵਾਸਤੇ ਇਕੱਠੇ ਹੋਏ ਆ ਨਾਲੇ ਕਹਿੰਦੇ ਪੂਸ਼ ਲੰਬੀ ਤਾਂ ਕਿੰਨੀ ਮਰਜੀ ਹੋ ਜੇ ਪੂਸ਼ ਕਿੰਨੀ ਮਰਜੀ ਲੰਬੀ ਹੋ ਸਕਦੀ ਆ ਪਰ ਉਹ ਤਾਕਤਵਰ ਨਹੀਂ ਹੋ ਸਕਦੀ ਸਤਿਕਾਰਯੋਗ ਸਾਥੀਓ ਤਾਕਤਵਰ ਫੇਰ ਹੀ ਹੋਵਾਂਗੇ ਜੇ ਬੋਧਨ ਸਮਾਜ ਪਾਰਟੀ ਨੂੰ ਮਜ਼ਬੂਤ ਕਰਾਂਗੇ ਸਾਬ श्री ਕਾਂਚੀ ਰਾਮ ਦਾ ਅਧੂਰਾ ਸੁਪਨਾ 2027 ਦੇ ਵਿੱਚ ਆਓ ਪੰਜਾਬੀਓ ਇਕੱਠੇ ਹੋ ਕੇ ਪੰਜਾਬ ਦੇ ਵਿੱਚ ਇੰਨੀ ਮਜ਼ਬੂਤ ਕਰੀਏ ਬੋਧਨ ਸਮਾਜ ਪਾਰਟੀ ਨੂੰ ਸਾਡੇ ਤੋਂ ਬਗੈਰ ਪੰਜਾਬ ਦੀ ਸਤਾ ਸਤਾ ਦੀ ਚਾਬੀ ਸਾਡੇ ਕੋਲੇ ਹੋਵੇ ਸਾਡੇ ਬਿਨਾ ਕੋਈ ਸਰਕਾਰ ਨਾ ਬਣੇ ਇਸ ਤਰ੍ਹਾਂ ਦਾ ਯਤਨ ਕਰੀਏ ਸਾਡੇ ਨੌਜਵਾਨ ਹਮੇਸ਼ਾ ਸਾਡੇ ਮੁੱਦੇ ਵਿਧਾਨ ਸਭਾ ਦੇ ਵਿੱਚ ਇੱਕੋ ਇੱਕ ਸਾਡੇ ਐਮਐਲਏ ਮਾਨਯੋਗ ਰੇਸ਼ਟਰਪਾਲ ਜੀ ਪੰਜਾਬ ਦੇ ਇੰਚਾਰਜ ਸਾਡੇ ਉਠਾਉਂਦੇ ਨੇ ਸਮੇਂ-ਸਮੇਂ ਤੇ ਉਹਨਾਂ ਦਾ ਵੀ ਧੰਨਵਾਦ ਆਪਣੇ ਭੈਣੀ ਸਾਹਿਬ ਦਾ ਵੀ ਧੰਨਵਾਦ ਸਾਰੀ ਲੀਡਰਸ਼ਿਪ ਦਾ ਮੇਰੇ ਕੋਲ ਸਮਾਂ ਬਹੁਤ ਘੱਟ ਆ ਤੇ ਮੈਂ ਤੁਹਾਨੂੰ ਅਪੀਲ ਕਰਦਾ ਕਿ ਜਿੱਥੇ ਵੀ ਤੁਸੀਂ ਹੁਕਮ ਲਾਉਣੇ ਹੋ ਉਥੇ ਹਰ ਤਰ੍ਹਾਂ ਦੀ ਲੜਾਈ ਲੜਦੇ ਆ ਤੇ ਤੁਹਾਡਾ ਅਸ਼ੀਰਵਾਦ ਲੰਬਾ ਸਮਾਂ ਕਾਂਗਰਸ ਨਾਲ ਰਿਹਾ ਲੰਬਾ ਸਮਾਂ ਅਕਾਲੀ ਦਲ ਨਾਲ ਰਿਹਾ ਸਾਢੇ 3 ਸਾਲ ਤੋਂ ਤੁਸੀਂ ਆਮ ਆਦਮੀ ਪਾਰਟੀ ਵੇਖ ਲਈ ਆਓ ਜੋਰ ਲਾ ਕੇ ਇਕੱਠੇ ਹੋ ਕੇ 2027 ਦੇ ਵਿੱਚ ਮੋਦਨ ਸਮਾਜ ਪਾਰਟੀ ਨੂੰ ਅਸ਼ੀਰਵਾਦ ਦੇਣ ਦਾ ਕੰਮ ਕਰੀਏ ਇਹ ਸਭ ਸ਼੍ਰੀ ਕਾਂਚੀਰਾਮ ਨੂੰ ਵਧਾਈ ਹੋਵੇਗੀ ਤੇ ਉਹਨਾਂ ਦੀ ਜਿਹੜੀ ਆਤਮਾ ਸੋਚਦੀ ਸੀ ਤੇ ਪੰਜਾਬ ਦੇ ਵਿੱਚ ਬੌਧਨਾਂ ਦੀ ਸਰਕਾਰ ਆ ਕੇ ਤੇ ਅਸੀਂ ਗੁਰੂ ਦੀ ਗੱਲ ਕਰੀਏ ਤੇ ਕਿਉਂਕਿ ਬਾਬਾ ਸਾਬ ਸ਼੍ਰੀ ਕਾਂਚੀਰਾਮ ਕਹਿੰਦੇ ਹੁੰਦੇ ਸੀ ਕਿ پاک ਵਿੱਚ ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਸੋਚ ਮੈਂ ਪੂਰੇ ਭਾਰਤ ਪਰਤੇ ਲਾਗੂ ਕਰਨੀ ਆ ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਸੋਚ ਪੂਰੇ ਭਾਰਤ ਪਰ ਦੇ ਵਿੱਚ ਤਵੇ ਲਾਗੂ ਹੋ ਸਕਦੀ ਆ ਜੇ ਆਪਾਂ ਮਨੁਭਾਦੀਆਂ ਪਾਰਟੀਆਂ ਛੱਡ ਕੇ ਬੌਧਨ ਸਮਾਜ ਪਾਰਟੀ ਨੂੰ ਸਤਾ ਚ ਲੈ ਕੇ ਆਈਏ ਇੱਕ ਵਾਰ ਫੇਰ ਮਹਿਮਾਨਯੋਗ ਰੰਧੀਰ ਸਿੰਘ ਬੈਣੀਬਾਲ ਜੀ ਨੂੰ ਵਧਾਈ ਦਿਨਾ ਤੇ ਵਿਸ਼ਵਾਸ ਦਿਵਾਉਣਾ ਵੀ ਜਿਹੜਾ ਵੀ ਤੁਹਾਡਾ ਹੁਕਮ ਹੋਵੇਗਾ ਭੈਣ ਜੀ ਦਾ ਹੁਕਮ ਹੋਵੇਗਾ ਉਹਨੂੰ ਸਿਰ ਮੱਥੇ ਬੰਨ ਕੇ ਅਸੀਂ ਪੂਰੀ ਜੀਹ ਜਾਣ ਲਾ ਕੇ ਅੱਜ ਮਾਲਵੇ ਦੇ ਵਿੱਚੋਂ ਵੱਡਾ ਇਕੱਠ ਆਇਆ ਵੱਡੇ ਲੋਕ ਆਏ ਨੇ ਹਜ਼ਾਰਾਂ ਦੀ ਤعداد ਸਾਰਿਆਂ ਦਾ ਧੰਨਵਾਦ ਇਨੀਆਂ ਗੱਲਾਂ ਕਰਦਾ ਰਜ਼ਾ ਲੈਣਾ ਜੈ ਭੀਮ ਜੈ ਭਾਰਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨਵਾਦ ਜੀ ਬਹੁਤ ਬਹੁਤ